ਸਵਾਗਤ ਹੈ ਜੀ ਤੁਹਾਡਾ ਆਪਣੇ Facebook Guru Harkirpa Dairy Farm and YouTube channel Guru Harkirpa Dairy Farm. ਅੱਜ ਜਿਹੜੀ ਗੱਲ ਕਰ ਰਹੇ ਹਾਂ ਜੀ, ਮੇਨ ਕਰ ਰਹੇ ਹਾਂ ਰਿਪੀਟਰ ਝੋਟੀਆਂ ਤੇ। ਕੱਲੀ ਝੋਟੀਆਂ ਤੇ ਇਹੀ ਗੱਲ ਕਰਾਂਗੇ ਜੀ ਆਪਾਂ। ਆ ਜਿਹੜੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਰਿਪੀਟਰ ਹੋ ਚੁੱਕੀ ਆ। ਇਹਦੇ 6 ਤੋਂ 7 ਵਾਰੀ, 2-3 ਵਾਰੀ ਇਹਦੇ ਟੀਕਾ ਭਰਾ ਚੁੱਕਿਆ ਬਾਈ, ਤੇ 2-3 ਵਾਰੀ ਇਹ ਨੈਚੁਰਲ ਕ੍ਰਾਸ ਹੋ ਚੁੱਕੀ ਹੈ ਝੋਟੀ। ਅੱਜ ਇਹ ਸੱਤਵੀਂ ਵਾਰੀ ਆਪਾਂ ਮੰਨ ਲਓ ਵੀ ਮੈਨੂੰ ਸੱਤਵੀਂ ਵਾਰੀ 'ਚ ਇਹਨਾਂ ਨੇ ਸੱਦਿਆ ਜੀ। ਝੋਟੀ ਗੱਭਣ ਹੋ ਜਾਊਗੀ ਜੀ, ਕੋਈ ਪ੍ਰੋਬਲਮ ਨਹੀਂ ਗੀ, ਕਿਉਂ ਹੁਣ ਤਕਨੀਕ ਬਹੁਤ ਹੈ। ਜੇ ਇਨਫੈਕਸ਼ਨ ਆ ਕੋਈ, ਉਹ ਜਿਹਾ ਹੱਲ ਹੋ ਜਾਂਦਾ, ਜੇ ਪਸ਼ੂ ਹੀਟ ਲੰਮੀ ਰੱਖਦਾ, ਉਹੋ ਜਿਹਾ ਹੱਲ ਹੋ ਜਾਂਦਾ। ਇਹ ਗੱਲ ਵਧੀਆ ਵੀ ਇਹ ਬਾਈ ਮੱਥਾ ਮਾਰ ਰਿਹਾ, ਦੇਖੋ ਤੁਸੀਂ। ਚਲੋ ਇੱਕ ਇਸ ਵਾਰੀ ਨਹੀਂ ਤਾਂ ਅਗਲੀ ਵਾਰੀ ਹੋ ਜੂ, 100% ਤਾਂ ਇਸ ਵਾਰੀ ਹੋ ਜੂਗੀ ਜੀ, ਰੱਬ ਸੁੱਖ ਰੱਖੇ। ਮੇਰੇ ਕਹਿਣ ਦਾ ਮਤਲਬ ਇਹੀ ਹੈ ਵੀ ਤੁਸੀਂ ਆਪਾਂ ਝੋਟੀ ਰਿਪੀਟਰ ਪਸ਼ੂ ਆਪੇ ਆਪਣੇ ਆਪ ਹੀ ਕਰ ਲੈਂਦੇ ਆ ਜੀ। ਕਿਵੇਂ? ਦੇਖੋ ਤੁਸੀਂ, ਸ਼ੁਰੂ 'ਚ ਪਸ਼ੂ ਨੋਰਮਲ ਤਾਰਾਂ ਦਿੰਦਾ, ਆਪਾਂ ਚੱਕ ਕੇ ਟੀਕਾ ਭਰਾ ਦਿੰਦੇ ਹਾਂ ਨਾ। ਬੱਚੇਦਾਨੀ ਕਮਜ਼ੋਰ ਹੁੰਦੀ ਆ, 2-3 ਮਹੀਨੇ ਪਸ਼ੂ ਬੋਲਦਾ ਨਹੀਂ, ਆਪਾਂ ਨੂੰ ਇਹ ਲੱਗਦਾ ਵੀ ਰਹੀ ਨਹੀਂ, ਠੀਕ ਆ। ਉਹ 'ਚ ਪਸ਼ੂ ਦਾ ਕੋਈ ਕਸੂਰ ਨਹੀਂ ਗਾ, ਠੀਕ ਹੈ। ਚਲੋ ਆਪਾਂ ਡਾਕਟਰ ਨੂੰ ਵੀ ਗਲਤ ਨਹੀਂ ਕਹਿ ਸਕਦੇ ਉੱਥੇ, ਕਈ ਵਾਰੀ ਬੰਦਾ ਦੂਰੋਂ ਆਇਆ ਹੁੰਦਾ, ਜਾਂ ਤਾਂ ਤੁਸੀਂ ਅਗਲੇ ਨੂੰ ਇਹ ਕਿਹਾ ਕਰੋ ਵੀ ਆਪਦੀ ਫੀਸ ਲੈ ਲਈ ਬਈ, ਤੇ ਅਸਲ 'ਚ ਇਹ 'ਚ ਤੁਸੀਂ ਤੁਹਾਨੂੰ ਆਪ ਨੂੰ ਹੀ ਅਵੇਅਰ ਹੋਣਾ ਪੈਣਾ ਜੀ, ਠੀਕ ਆ। ਜਿਹੜਾ ਬੰਦਾ ਦੂਰੋਂ ਆਇਆ, ਕਈ ਵਾਰੀ ਟੀਕਾ ਭਰ ਜਾਂਦਾ, 3-4 ਮਹੀਨੇ ਪਸ਼ੂ ਨਹੀਂ ਬੋਲਦਾ, ਹੈ ਨਾ, ਤੇ ਉੱਥੇ ਤੁਹਾਨੂੰ ਤਾਂ ਇਹ ਦਿੱਕਤ ਦਾ ਆਊਗੀ, ਠੀਕ ਹੈ। 3-4 ਮਹੀਨੇ ਪਸ਼ੂ ਨਹੀਂ ਬੋਲਿਆ, ਨੋਰਮਲ ਤਾਰਾਂ ਜਿਹੀਆਂ ਕੀਤੀਆਂ, ਸੂਣਾ ਲੱਗੀਆਂ, ਤਾਰਾਂ ਵੇਖੀਆਂ, ਤੁਸੀਂ ਟੀਕਾ ਭਰਾ ਤਾ, ਉਹਦਾ ਕੋਈ ਫਾਇਦਾ ਨਹੀਂ ਜੀ। ਪਹਿਲਾਂ ਹਾਈਟ weight ਦੇਖਿਆ ਕਰੋ ਪਸ਼ੂ ਦਾ ਵੀ ਪੂਰਾ, ਠੀਕ ਹੈ। 2.5 ਤੋਂ 3 ਕੁਆਂਟਲ, 3 3.5 ਕੁਆਂਟਲ ਦੀ ਝੋਟੀ ਹੋਣੀ ਚਾਹੀਦੀ ਹੈ। ਉਮਰ ਭਾਵੇਂ 1.5 ਸਾਲ ਹੋਵੇ ਤੇ ਭਾਵੇਂ 3 ਸਾਲ, ਵਜਨ ਹੋਣਾ ਚਾਹੀਦਾ ਜੀ। ਕਈ ਵਾਰੀ ਆਪਣੇ ਦਿਮਾਗ 'ਚ ਹੁੰਦਾ ਵੀ ਝੋਟੀ 3 ਸਾਲਾਂ ਦੀ ਹੋ ਗਈ, ਵਜਨ ਉਹਦਾ 1.5 ਕੁਆਂਟਲ ਹੀ ਹੁੰਦਾ। ਤੇ ਆਮ ਲੋਕਾਂ 'ਚ ਮੈਂ ਦੇਖਿਆ ਕਹਿ ਦਿੰਦੇ ਆ ਕੋਈ ਨਹੀਂ ਆਪੇ ਯਾਰ ਬੱਚੇਦਾਨੀ ਬਾਅਦ 'ਚ ਵੱਧ ਜੂ। ਕੋਈ ਬੱਚੇਦਾਨੀ ਨਹੀਂ ਵਧਣੀ ਜੀ। ਜਦੋਂ ਪਸ਼ੂ ਦਾ weight 3 ਤੋਂ 3.5 ਕੁਆਂਟਲ ਹੈ ਤਾਂ ਫੇਰ ਹੀ ਉਹ ਗੱਭਣ ਹੋਊਗਾ, ਨਹੀਂ ਤਾਂ ਨਹੀਂ ਹੋਊਗਾ। ਤੁਸੀਂ ਹੀਟ ਸਰਕਲ ਦੇਖਿਆ ਕਰੋ ਜੀ, ਸੂ ਨਾਲ ਤਾਰਾਂ ਲੱਗੀਆਂ ਤੇ ਕਦੇ ਟੀਕਾ ਨਾ ਭਰਾਇਆ ਕਰੋ, ਠੀਕ ਹੈ। ਜੇ ਤੁਸੀਂ ਮੱਝ ਦੀ ਸਹੀ ਪ੍ਰੋਪਰ ਹੀਟ ਤੁਹਾਨੂੰ ਪਤਾ ਤਾਂ ਮੈਂ ਤੁਹਾਨੂੰ ਦੱਸਦਾ ਉਹਦੇ ਬਾਰੇ ਵੀ ਜਦੋਂ ਪਸ਼ੂ ਤੁਹਾਡਾ ਗੋਹਾ ਕਰਦਾ, ਤਾਰਾਂ ਸਿੱਟਦਾ, ਉਹ ਝੋਟੀ ਆ ਜਾਂ ਮੱਝ ਆ, ਜੇ ਰਿੰਗਦਾ ਤਾਂ ਪਸ਼ੂ ਬਹੁਤ ਵਧੀਆ ਗੱਲ ਆ, ਅੱਜ ਰਿੰਗਿਆ, ਜਿਵੇਂ ਸਾਰਾ ਦਿਨ ਪਸ਼ੂ ਰਿੰਗੀ ਗਿਆ, ਇੱਕ ਟੀਕਾ ਸ਼ਾਮ ਨੂੰ ਭਰਾ ਦਿਓ, ਕਿਉਂ ਮੱਝ ਦੀ ਹੀਟ 18 ਤੋਂ 24 ਘੰਟੇ ਹੁੰਦੀ ਹੈ ਜੀ। ਇੱਕ ਟੀਕਾ ਤੁਸੀਂ ਅਗਲੇ ਦਿਨ ਭਰਾ ਦਿਓ ਤੇ ਪਸ਼ੂ ਗੱਭਣ ਹੋ ਜਾਊਗਾ ਜੀ, ਠੀਕ ਹੈ। ਇੱਕ ਅੱਧੀ ਵਾਰੀ ਜੇ ਨਹੀਂ ਵੀ ਪਸ਼ੂ ਗੱਭਣ ਹੁੰਦਾ ਤਾਂ ਬਹੁਤ ਹੱਲ ਹੈ ਜੀ, ਬਹੁਤ ਟੈਕਨੋਲੋਜੀ ਵੱਧ ਗਈ ਹੈ, ਠੀਕ ਹੈ। ਪਸ਼ੂ ਵੇਚਿਆ ਨਾ ਕਰੋ। ਆਪਾਂ 2-2.5 ਸਾਲਾਂ ਦੀ, 4 ਸਾਲਾਂ ਦੀ ਝੋਟੀ ਕਰਕੇ ਪਸ਼ੂ ਵੇਚ ਦਿੰਦੇ ਹਾਂ, ਤਾਂ ਹੀ ਆਪਣੇ ਪਸ਼ੂਆਂ ਦੀ ਗਿਣਤੀ ਇੰਨੀ ਘੱਟ ਚੁੱਕੀ ਹੈ। ਪਸ਼ੂ ਉਹ ਉੱਧਰ ਲਿਜਾਂਦੇ ਆ, ਚੱਕ ਕੇ ਉਹ ਵੱਢ ਦਿੰਦੇ ਆ, ਠੀਕ ਹੈ। ਯੂਪੀ 'ਚ ਆਪਣੇ ਸਾਰੇ ਪਸ਼ੂ ਜਾਈ ਜਾਂਦੇ ਆ, ਠੀਕ ਹੈ। ਇਹ ਚੀਜ਼ ਨਾ ਕਰਿਆ ਕਰੋ, ਪਸ਼ੂ ਕਦੇ ਵੀ ਵੇਚਿਆ ਨਾ ਕਰੋ।
ਹੱਲ ਬਹੁਤ ਹੁੰਦੇ ਆ ਜੀ ਪਸ਼ੂਆਂ ਦੇ, ਠੀਕ ਹੈ। ਜਦੋਂ ਪਸ਼ੂ ਗੋਹਾ ਕਰਦਾ, ਤਾਰਾਂ ਸਿੱਟਦਾ ਤੇ ਰਿੰਗਦਾ, ਪਸ਼ੂ ਨੇ ਗੱਭਣ ਹੋ ਹੀ ਜਾਣਾ ਜੀ, ਠੀਕ ਹੈ। ਵੇਟ ਕਰਿਆ ਕਰੋ, ਐ ਨਹੀਂ ਵੀ ਕਿਲੋ ਪਾਊਡਰ ਪਾਇਆ ਯਾਰ ਤਾਂ ਝੋਟੀ ਬਣੀ ਨਹੀਂ ਤੇ ਆਪਾਂ ਵੇਚਤੀ। ਕਈ ਵਾਰੀ ਡੈਫੀਸ਼ੀਐਂਸੀ ਇੰਨੀ ਹੁੰਦੀ ਹੈ ਵੀ 5 ਕਿਲੋ ਪਾਊਡਰ ਵੀ ਪੈ ਜਾਂਦਾ, ਠੀਕ ਹੈ। ਇਹ ਚੀਜ਼ ਲਈ ਪੂਰਾ ਧਿਆਨ ਰੱਖੋ। ਇਹੀ ਰਿਪੀਟ ਬਰੀਡਿੰਗ ਦਾ ਮੇਨ ਕਾਰਨ ਹੈ। ਦੋ ਤਿੰਨ ਵਾਰੀ ਆਪਾਂ ਟੀਕਾ ਭਰਾਉਣੇ ਆ ਨਾਰਮਲ ਤਾਰਾਂ ਤੇ, ਆਪਾਂ ਨੂੰ ਇਹ ਹੁੰਦਾ ਵੀ ਝੋਟੀ ਰਹੀ ਨਹੀਂ, ਉਹਦੇ 'ਚ ਪਸ਼ੂ ਦਾ ਕੋਈ ਕਸੂਰ ਨਹੀਂ ਹੁੰਦਾ ਗਾ, ਠੀਕ ਹੈ। ਪਸ਼ੂ ਅੰਦਰੋਂ ਸਹੀ ਨਹੀਂ, ਉਹਨੇ ਰਹਿਣਾ ਕੀ ਹੈ। ਇਹ ਬਾਈ ਨੇ ਹੁਣ ਦੋ ਤਿੰਨ ਵਾਰੀ ਪਹਿਲਾਂ ਟੀਕਾ ਭਰਾਇਆ ਸੀ, ਉਦੋਂ ਕੋਈ ਫਾਇਦਾ ਨਹੀਂ ਸੀ, ਨਹੀਂ ਸੀ ਸਹੀ ਅੰਦਰੋਂ, ਠੀਕ ਹੈ। ਉਸ ਤੋਂ ਬਾਅਦ ਇਹਨੇ ਸਾਹਨ ਤੋਂ ਬਣਾਈ, ਚਲੋ ਠੀਕ ਹੈ, ਹੁਣ ਤਾਂ ਇਹ ਰਿਪੀਟਰ ਹੀ ਹੋ ਚੁੱਕੀ ਹੈ ਝੋਟੀ, ਠੀਕ ਹੈ। ਬੱਚੇਦਾਨੀ ਦਾ ਸਾਈਜ਼ ਪੂਰਾ ਵੱਡਾ, ਪਰ ਗੱਭਣ ਹੋ ਜਾਊਗੀ, ਇਹ ਗੱਲ ਨਹੀਂ ਵੀ ਗੱਭਣ ਨਾ ਹੋਊਗੀ। ਹਰੇਕ ਡਾਕਟਰ ਹੀ ਗੱਭਣ ਕਰ ਸਕਦਾ, ਇਕੱਲਾ ਮੈਂ ਹੀ ਨਹੀਂ ਕਰ ਸਕਦਾ। ਪਰ ਤੁਸੀਂ ਟਾਈਮ ਦਿਆ ਕਰੋ ਜੀ ਪਸ਼ੂ ਨੂੰ, ਐਡੀ ਛੇਤੀ ਵੇਚਣ ਦੀ ਕਾਹਲੀ ਨਾ ਕਰਿਆ ਕਰੋ ਵੀ ਦੋ ਵਾਰੀ ਰਹੀ ਨਹੀਂ ਤੇ ਵੇਚ ਦਿਓ। ਪਸ਼ੂ ਲੈਣਾ ਬਹੁਤ ਔਖਾ ਜੀ, ਸਾਰੇ ਪਸ਼ੂ ਆਪਣੇ ਖਤਮ ਹੋਈ ਜਾਂਦੇ। ਧੰਨਵਾਦ ਜੀ, ਚੰਗੀ ਲੱਗੇ ਗੱਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ।